شہدی کا یاد کرتے ہوئے کسی شہر نے بڑا سوال لگا کھے دیش کا جدو سہارا نہیں کا جدو سہارا نہیں ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ ਸਮਾ ਗੁਜਰਿਆ ਜਿਵੇਂ ਗੁਜਾਰਿਆ ਮੈਂ ਚਾਰ ਪੁੱਤਰ ਬਖਸ਼ੇ ਸਤਿ ਪਰਮਾਤਮਾ ਨੇ ਜੋੜਾ ਜੋੜਾ ਕਰਕੇ ਵਾਰਿਆ ਮੈਂ ਆ ਸ਼ੈਨ ਸ਼ਾ ਮਾਂ ਕਹੋ ਸਿੰਘੋਂ ਮੈਨੂੰ ਕਿ ਕਿਸ ਨਾਲ ਸੀ ਤਜ ਬ੍ਰਿਤ ਕਾਰੇ ਆ ਮਾਮਾ ਨੂੰ ਪੁੱਤਰ ਬੜੇ ਪਿਆਰੇ ਆ ਭੈਣਾਂ ਨੂੰ ਵੀ ਬੜੇ ਪਿਆਰੇ ਆ ਜਦੋਂ 10 ਮਿੰਟ ਬੱਚਾ ਆਪਣਾ ਸਕੂਲੋਂ ਲੇਟ ਹੋਇਆ ਕਿਤੇ ਹੋਰ ਪਾਸੋਂ ਲੇਟ ਹੋਇਆ ਸਾਰ ਤੇ ਬੁੱਲਟਾ ਪੜਨਾ ਪੈ ਜਾਂਦਾ ਪਰਮੇਸ਼ਰ ਸਾਹਿਬ ਇੱਕ ਮਾਂ ਜਿਨ੍ਹਾਂ ਨੇ

ਦਸੋਂ ਦਾ ਬਿੱਗ ਮਹਲ ਤੋਂ ਸੀਮਰਿਆ ਜਦੋਂ ਅੱਖਾਂ ਤੋਂ ਉਹਨੇ ਸੰਤਾਨ ਹੋ ਗਈ ਤਾਨ ਸੈਨ ਰੌਗੀ ਦਾ ਜਦੋਂ ਪੁੱਤ ਬੜਿਆ ਘੁੱਗਾ ਬੋਲ ਨੂੰ ਬੰਦਰ ਜਵਾਨ ਹੋ ਗਈ ਸੁਣੀ ਮੌਤ ਅਮਨੂ ਦੀ ਜਦੋਂ ਅਰਜਨ ਢਿੱਲੀ ਹੱਥ ਜੋ ਤੀਰ ਸਹਾਰ ਹੋ ਗਈ ਮੇਰਾ ਕਹਿੰਦਾ ਭਾ ਚਾਹ ਤਰ ਹੋਏ ਨੇ ਚਾਰੇ ਤਰ ਹਮਾਰੇ ਸਾਡੇ ਬਾਬਾ ਜੀ ਉਹਨਾਂ ਨੂੰ ਬਹੁਤ ਸਾਰਾ ਸਤਿਕਾਰ ਬਹੁਤ ਸਾਰਾ ਮਾਣ ਦਰਮੰਦਾ ਸਾਰੇ ਹੋਇਆ ਪਰ ਸਾਰੇ ਪੁੱਤਾਂ ਨੇ ਮਜਾਦ ਵਿੱਚ ਵਿਜੋਗ ਵਿੱਚ ਸਾਰੇ ਹੱਥਾਂ ਨਾਲ ਹਿੰਦੂ ਬਿੱਗਿਆ ਹੋਇਆ ਪਰ ਇੱਕ ਪਾਸੇ ਇਕਮਾਲ ਸਾਹਿਬ ਜਿਹੜੀ ਗੋਸਰਮਾਰ ਜਿੰਨਾ ਚਮਕੌਰ ਦੀ ਗੜੀ ਬਚਾਈ ਹੋ। ਫਟੇ ਸ਼ਾਹ ਦਾ ਸ਼ਹੀਦ ਹੁੰਦੀ ਆ ਤਾਂ ਗੜੀ ਦੇ ਘਰ ਦਾ ਜਕਾਰੇ ਸਿੰਘ ਪਿਆ। ਕੋਈ ਅੱਖਾ ਤੋਂ ਹਿੰਦ ਨਹੀਂ ਆਉਂਦੀ। ਆਹ ਜਦੋਂ ਆਪਾਂ ਸਰਹੰਦ ਦੀ ਗੱਲ ਕਰੀਏ ਸ਼ੁੱਧ ਸਰਹੰਦ ਕਰਦੇ। ਨਿੱਕੀਆਂ ਕਿੰਤਾ ਵੱਟੇ ਸਾਕੇ ਜਿਸ ਵਿੱਚ ਸ਼ੁੱਭ ਸਰਹੰਦ ਵੱਲੋਂ ਬੜੇ ਲਾਜ ਦਿੱਤੇ ਗਏ। ਮਸੂਮ ਸੁਣਨੀਆਂ ਮੋਹਾਂ ਦੇ ਮਾਗੇ ਸੁਣੂ ਆਉਂਦੇ ਮਾਗੇ ਕੋਠੀਆਂ ਮਹਿਲ ਬੰਗਲੇ ਜਿਹੜਾ ਕੁਝ ਇਹ ਮੰਨ ਲਓ। ਪਰ ਉਹ ਸਾਬਕ ਕਮਾਲ ਸਹਿਬ ਸ਼੍ਰੀ ਗੁਰਬਖਸ਼ ਸਿੰਘ ਜੀ ਦੇ ਵਾਰਾਂ ਦੇ ਬੱਚੇ ਆ ਉਹਨਾਂ ਦੀ ਕਦੇ ਇੰਨੀ ਬਣੀ ਪ੍ਰਮਾਸ਼ਦੂ ਉਹ ਸੁਪੇਸਰਾਹ ਦੇ ਹੁਕਮ ਨੇ ਤਾਂ ਵੀ ਕਰ ਨੂੰ ਕਿ ਇਹਨਾਂ ਨੂੰ ਜੰਗਨ ਨੀਹਾ ਦੇ ਵਿੱਚ ਕਿਨਿਆ ਜਾਵੇ ਬਨਰ ਤੋਂ ਸ਼ੋਟ ਕਰਤਾ ਤੋਂ ਸਮਾਪੰਨ ਤਾਂ ਆ ਉਸ ਸਮੇਂ ਛੋਟੇ ਸਾਹਿਬ ਜੀ ਦਾ ਨੀਹਾ ਦੇ ਵਿੱਚ ਕਿਨਿਆ ਗਿਆ ਉਸ ਸਮੇਂ ਦੀ ਕਰਤਾ ਮੈਂ ਤੁਹਾਡੇ ਸਭ ਤੋਂ ਸਰਪੰਨ ਕਰਾ ਰਹੇ ਆ ਕਿ ਦੋ ਬੜੀਆਂ ਕੀਮਤੀ ਜਿੰਦਾ ਨੀਹਾ ਵਿੱਚ ਆਨ ਖਲੋ ਗਈਆਂ ਤੱਕ ਜਿੱਥੇ ਸੀਹਾ ਗਰਮਦਾ بڑی کیمتی چندہ نیح کرو گئی یہ چلا دے No! ਕਹਿੰਦਾ ਜੋ ਸਤਿ ਸ਼੍ਰੀ ਅਕਾਲ ਉਸ ਨੂੰ ਬਹੁਤ ਬੋਸ ਸਰਕਾਰ ਦਾ ਵੀ ਦਿੱਤਾ ਸਾਡੇ 40 ਸਾਲ ਸਨੇਪਰ ਵਾਲੇ ਜੋ ਕਿ ਬਹੁਤ ਹੀ ਸਨਕਾਰ ਕਰਦੇ ਹੁਸਟੇ ਤੇ ਸਦਾ ਮਾਨਸਾਤ ਕਰਦੇ ਹੋਗੇ ਸ਼ੋਕੇ ਸਾਹਿਬ ਜੀ The yeah, oh, yeah. will oh. No lo ver,